MLA ਹੈ, ਸੀਐਮ ਸਾਹਿਬ ਦੀ ਟੀਮ ਦੇ ਮੈਂਬਰ ਹੈ।
ਔਰ ਉੱਪਰੋਂ ਰਿਸ਼ਤੇਦਾਰੀ ਵੀ ਪੈਂਦੀ ਹੈ।
ਕਿੰਨਾ ਕੁ ਫਰਸਟ੍ਰੇਸ਼ਨ ਲੈਵਲ ਵਧਿਆ ਹੋਊਗਾ ਕਿ ਲੋਕਾਂ ਦਾ ਕੰਮ ਨਹੀਂ ਹੋ ਰਿਹਾ ਸੀਗਾ ਕਿ ਉਹਨਾਂ ਨੂੰ ਸੀਐਮ ਸਾਹਿਬ ਤੱਕ ਵੀ ਐਡਰੈਸ ਕਰਨਾ ਪਿਆ।
ਕਿ ਕਰਨਾਲ ਦੇ ਵਿੱਚ ਉਹ ਪਹੁੰਚ ਗਏ ਸੀਗੇ ਜੀ ਭੱਜ ਕੇ, ਅਸੀਂ ਉਹਨਾਂ ਨੂੰ ਫੋਲੋ ਕਰ ਰਹੇ ਸੀ।
ਸਰ ਦੇਖੋ, ਗੱਲ ਇਹ ਹੈ, ਐਜ਼ ਅ ਪਰਸਨ ਪਹਿਲੀ ਗੱਲ ਤਾਂ ਉਹ ਭੱਜਣ ਵਾਲਾ ਬੰਦਾ ਨਹੀਂ ਹੈਗਾ।
ਹੂੰ
ਹਰਿਆਣੇ 'ਚ ਉਹਨਾਂ ਦੀ ਬਹੁਤ ਰਿਸ਼ਤੇਦਾਰੀ ਹੈ, ਮੈਂ ਪ੍ਰਜ਼ਿਊਮ ਕਰ ਲੈਂਦਾ।
ਫਿਰ ਗਏ ਕਿੱਥੇ? ਕੱਲ ਤੱਕ ਤਾਂ ਉਹ ਆਪਣੇ ਸ਼ਾਇਦ ਰਿਹਾਇਸ਼ ਤੇ ਹੀ ਸੀਗੇ।
ਜਿਹੜੀ ਐਫ ਆਈ ਆਰ ਉਹਨੇ ਕੱਲ ਦਰਜ ਕੀਤੀ ਹੈ ਇੱਕ ਸੌ ਤਿਹੱਤਰ ਨੰਬਰ, ਇਹ ਮੈਟਰ ਤਾਂ ਗੁਰਪ੍ਰੀਤ ਕੌਰ ਵੱਲੋਂ ਪਿਛਲੇ ਤਿੰਨ ਸਾਲਾਂ ਤੋਂ ਐਜੀਟੇਟ ਕੀਤਾ ਜਾ ਰਿਹਾ ਹੈ।
ਇਹ ਉਹੀ ਗੁਰਪ੍ਰੀਤ ਕੌਰ ਨੇ ਜਿਹੜੇ ਇਹ ਦਾਅਵਾ ਕੀਤਾ ਗਿਆ ਸੀ ਕਿ ਮੈਂ ਉਹਨਾਂ ਦੀ ਦੂਸਰੀ ਪਤਨੀ ਹਾਂ।
ਬਿਲਕੁਲ, ਇਹ ਗੁਰਪ੍ਰੀਤ ਕੌਰ ਆਪਣੇ ਆਪ ਨੂੰ ਸੈਕੰਡ ਵਾਈਫ ਕਲੇਮ ਕਰਦੀ ਹੈ। ਸਿਕਿਉਰਿਟੀ ਵਿਡਰਾ ਕਰ ਲਈ, ਆਲ ਆਫ ਅ ਸਡਨ ਸਾਰੇ ਐਸਐਚਓ ਬਦਲਤੇ, ਚੌਂਕੀ ਇੰਚਾਰਜ ਬਦਲਤੇ। ਸੱਚ ਦਾ ਅਗਰ ਤੁਸੀਂ ਆਵਾਜ਼ ਰੇਜ਼ ਕਰਨੀ ਹੈ, ਉਹਦਾ ਇੰਨਾ ਵੱਡਾ ਤੁਹਾਨੂੰ ਪੇ ਬੈਕ ਕਰਨਾ ਪੈਣਾ ਹੈ, ਇਹ ਤੁਹਾਡੇ ਸਾਹਮਣੇ।
ਸਤਿ ਸ਼੍ਰੀ ਅਕਾਲ ਜੀ, Punjabi Mic ਦੇਖ ਰਹੇ ਹੋ ਤੇ ਮੈਂ ਹਾਂ Raovarindersinghbenipal। Punjab ਦੇ ਵਿੱਚ ਹੜ੍ਹ ਆਏ ਤੇ ਬੇਇੰਤਹਾਸ਼ਾ ਹੜ੍ਹਾਂ ਦੇ ਵੱਲੋਂ ਮਾਰ ਕੀਤੀ ਗਈ ਹੈ। ਮਾਝਾ ਤੇ ਦੁਆਬਾ ਪੂਰੇ ਤਰੀਕੇ ਨਾਲ ਡੁੱਬ ਚੁੱਕਿਆ ਤੇ ਇੱਕ ਸਮਾਂ ਉਹ ਵੀ ਹੈ ਕਿ ਜਦੋਂ ਮਾਲਵਾ ਦੇ ਵਿੱਚ ਵੀ ਡਰ ਪੈਦਾ ਹੋਇਆ, ਕਿਉਂਕਿ ਮਾਲਵਾ ਦੇ ਇਸ ਵੱਡੇ ਇਲਾਕੇ ਦੇ ਵਿੱਚ ਘੱਗਰ ਸਮੇਤ ਪੂਰੀਆਂ ਨੌ ਨਦੀਆਂ ਤੇ ਨਾਲੇ ਹੋ ਕੇ ਗੁਜ਼ਰਦੇ ਨੇ। ਘੱਗਰ, ਟਾਂਗਰੀ ਤੇ ਮਾਰਕੰਡਾ ਦੇ ਵਿੱਚ ਜਿਵੇਂ ਹੀ ਹੜ੍ਹਾਂ ਦਾ ਪਾਣੀ ਜ਼ਿਆਦਾ ਹੋਇਆ, ਕੁਝ ਥਾਂ ਤੇ ਓਵਰਫਲੋ ਹੋਏ, ਤਾਂ ਆਮ ਆਦਮੀ ਪਾਰਟੀ, ਸੱਤਾਧਾਰੀ ਪਾਰਟੀ ਦੇ ਮੌਜੂਦਾ MLA ਸਨੌਰ ਤੋਂ ਹਰਮੀਤ ਸਿੰਘ ਪਠਾਣਮਾਜਰਾ ਜਾਗੇ, ਬੋਲੇ, ਸੈਕਟਰੀ ਕ੍ਰਿਸ਼ਨ ਕੁਮਾਰ ਦੇ ਵੱਲ ਇਸ਼ਾਰਾ ਕੀਤਾ, ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੂੰ ਅਪੀਲ ਕੀਤੀ ਕਿ ਕ੍ਰਿਸ਼ਨ ਕੁਮਾਰ ਨੂੰ ਸਾਡੇ ਗਲੇ ਤੋਂ ਲਾਹ ਦਿੱਤਾ ਜਾਵੇ। ਕ੍ਰਿਸ਼ਨ ਕੁਮਾਰ ਐਸਾ ਸੈਕਟਰੀ ਹੈ ਜਿਹੜਾ ਜਿਸ ਡਿਪਾਰਟਮੈਂਟ 'ਚ ਜਾਂਦਾ ਉਸ ਦਾ ਭੱਠਾ ਬਿਠਾ ਦਿੰਦਾ ਹੈ। ਇਸ ਵੇਲੇ ਪੰਜਾਬ ਦੇ ਵਿੱਚ ਜਿਹੜੇ ਹੜ੍ਹਾਂ ਦੀ ਮਾਰ ਹੋਰ ਜ਼ਿਆਦਾ ਨਾ ਫੈਲੇ, ਇਸ ਕਰਕੇ ਪਠਾਣਮਾਜਰਾ ਯਤਨ ਕਰ ਰਹੇ ਸੀ। ਪਰ ਉਸ ਤੋਂ ਬਾਅਦ ਬਹੁਤ ਸਾਰੇ ਬਿਆਨ ਆਏ ਤੇ ਹੁਣ ਗੱਲ ਇਹ ਹੋਈ ਕਿ ਜਿਸ ਤਰੀਕੇ ਦੇ ਨਾਲ ਪਠਾਣਮਾਜਰਾ ਨੇ ਕਿਹਾ ਸੀ ਕਿ ਮੇਰੇ ਖਿਲਾਫ ਕੁਝ ਝੂਠੇ ਪਰਚੇ ਜਾਂ ਪੁਰਾਣੇ ਪਰਚੇ ਖੋਲ੍ਹਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਉਹ ਪਰਚੇ ਖੁੱਲ੍ਹ ਗਏ ਨੇ। ਇੱਕ ਪਰਚੇ ਦੀ ਕਾਪੀ ਮੇਰੇ ਕੋਲ ਹੈ, ਤਿੰਨ ਸੌ ਛਿਹੱਤਰ ਦਾ ਇਹ ਮਾਮਲਾ ਬਲਾਤਕਾਰ ਦਾ, ਦੋ ਹਜ਼ਾਰ ਬਾਈ ਦੇ ਵਿੱਚ ਜਿਹੜਾ ਪਹਿਲਾਂ ਇਹਦੀ ਸ਼ਿਕਾਇਤ ਗਈ ਸੀ ਗੁਰਪ੍ਰੀਤ ਕੌਰ ਦੇ ਵੱਲੋਂ। ਇੱਕ ਇਹ ਮਾਮਲਾ ਤੇ ਦੂਸਰਾ ਇਹ ਕਿ ਕਰਨਾਲ ਦੇ ਵਿੱਚ ਪੰਜਾਬ ਪੁਲਿਸ ਜਾਂ ਪਟਿਆਲਾ ਪੁਲਿਸ ਪਠਾਣਮਾਜਰਾ ਨੂੰ ਫੜਨ ਗਈ ਸੀ। ਪੁਲਿਸ ਦੇ ਬਿਆਨਾਂ ਦੇ ਅਨੁਸਾਰ ਕਿ ਜਦੋਂ ਅਸੀਂ ਫੜਨ ਲੱਗੇ ਤਾਂ ਪਠਾਣਮਾਜਰਾ ਤੇ ਉਹਨਾਂ ਦੇ ਸਮਰਥਕਾਂ ਨੇ ਪੁਲਿਸ ਤੇ ਫਾਇਰਿੰਗ ਕੀਤੀ, ਕਿਹਾ ਗਿਆ ਇੱਕ ਮੁਲਾਜ਼ਮ ਜ਼ਖਮੀ ਹੋਇਆ। ਪਰ ਇਸ ਦੇ ਬਾਵਜੂਦ ਕਰਨਾਲ ਦੀ ਜਿਹੜੀ ਲੋਕਲ ਪੁਲਿਸ ਹੈ ਉਹਦਾ ਬਿਆਨ ਆਉਂਦਾ। ਪੁਲਿਸ ਕਹਿ ਰਹੀ ਹੈ ਕਰਨਾਲ ਦੀ ਕਿ ਕੋਈ ਗੋਲੀਬਾਰੀ ਚੱਲੀ ਨਹੀਂ, ਸਾਡੇ ਕੋਲ ਐਸੀ ਕੋਈ ਇਨਫੋਰਮੇਸ਼ਨ ਨਹੀਂ। ਫਿਰ ਸੱਚ ਕੌਣ ਬੋਲਦਾ, ਝੂਠ ਕੌਣ ਬੋਲਦਾ, ਪਰਚਾ ਕਿਉਂ ਦਰਜ ਹੋਇਆ, ਗ੍ਰਿਫਤਾਰੀ ਹੋਏਗੀ ਜਾਂ ਨਹੀਂ ਹੋਏਗੀ? ਸਾਡੇ ਨਾਲ ਪਠਾਨ ਮਾਜਰਾ ਸਾਹਿਬ ਦੇ ਵਕੀਲ ਐਡਵੋਕੇਟ ਸਿਮਰਜੀਤ ਸਿੰਘ ਸੱਗੂ ਨੇ। ਚੌਦਾਂ ਪੰਦਰਾਂ ਜਿੰਨੇ ਵੀ ਕੇਸ ਹੁਣ ਤੱਕ ਪਠਾਨ ਮਾਜਰਾ ਤੇ ਚੱਲੇ, ਸਾਰੇ ਇਹਨਾਂ ਤੇ ਇਹਨਾਂ ਦੀ ਟੀਮ ਦੇ ਵੱਲੋਂ ਸੋਲਵ ਕੀਤੇ ਗਏ। ਸਾਡੇ ਨਾਲ ਸੱਗੂ ਸਾਹਿਬ ਨੇ, ਬਹੁਤ ਬਹੁਤ ਸਵਾਗਤ ਹੈ ਸੱਗੂ ਸਾਹਿਬ।
Thank you very much ਜੀ।
ਜਿਵੇਂ ਐਕਸਪੈਕਟਡ ਸੀ ਉਸੇ ਤਰੀਕੇ ਦੇ ਨਾਲ ਹੋ ਰਿਹਾ ਜਾਂ ਕੁਝ ਹੋਰ ਸੋਚ ਰਹੇ ਸੀਗੇ ਤੁਸੀਂ?
ਨਹੀਂ, ਐਕਸਪੈਕਟਡ ਇੰਨੀ ਜਲਦੀ ਨਹੀਂ ਸੀਗਾ।
ਹੂੰ
ਅਗਰ ਸੱਚ ਦੀ ਆਵਾਜ਼ ਚੱਕੀ, ਗਰੀਬ ਬੰਦਾ ਜਾਂ ਆਮ ਇਨਸਾਨ ਫਲੱਡਸ ਦੇ ਵਿੱਚ ਕਿੰਨਾ ਇਫੈਕਟਡ ਹੋਇਆ ਹੈ, MLA ਸਾਹਿਬ ਨੇ ਉਹ ਇਸ਼ੂ ਰਾਈਜ਼ ਕੀਤਾ, ਉਹਦਾ ਉਹਨਾਂ ਨੂੰ ਖਾਮਿਆਜ਼ਾ ਇਹੋ ਜਿਹੀ ਐਫ ਆਈ ਆਰ ਦੇ ਕੇ ਕਰਨਾ, ਇਹ ਐਕਸਪੈਕਟਡ ਨਹੀਂ ਸੀਗਾ।
ਜੀ ਹੂੰ
ਸਿਕਿਉਰਿਟੀ ਵਿਡਰਾ ਕਰ ਲਈ, ਆਲ ਆਫ ਅ ਸਡਨ ਸਾਰੇ ਐਸ ਐਚ ਓ ਬਦਲਤੇ, ਚੌਂਕੀ ਇੰਚਾਰਜ ਬਦਲਤੇ। ਸੱਚ ਦਾ ਅਗਰ ਤੁਸੀਂ ਆਵਾਜ਼ ਰਾਈਜ਼ ਕਰਨੀ ਹੈ, ਉਹਦਾ ਇੰਨਾ ਵੱਡਾ ਤੁਹਾਨੂੰ ਜਿਹੜਾ ਹੈਗਾ ਪੇ ਬੈਕ ਕਰਨਾ ਪੈਣਾ ਹੈ, ਇਹ ਤੁਹਾਡੇ ਸਾਹਮਣੇ ਲੇਟੈਸਟ ਐਗਜ਼ਾਮਪਲ ਹੈ।
ਤੁਹਾਡੀ ਗੱਲਬਾਤ ਹੋਈ? ਫਿਲਹਾਲ ਤਾਂ ਸ਼ਾਇਦ ਨਹੀਂ ਹੋਈ ਹੋਊਗੀ, ਪਰ ਜਦੋਂ ਪਿਛਲੀ ਰਾਤ ਤੋਂ ਜਾਂ ਅੱਜ ਮਾਰਨਿੰਗ ਦੇ ਵਿੱਚ ਜਦੋਂ ਪੁਲਿਸ ਦਾ ਇਹ ਬਿਆਨ ਨਹੀਂ ਆਇਆ, ਉਸ ਤੋਂ ਪਹਿਲਾਂ ਤੁਹਾਡੀ ਅੱਜ ਕੋਈ ਗੱਲਬਾਤ ਹੋਈ ਉਹਨਾਂ ਦੇ ਨਾਲ?
ਮੇਰੀ ਮੇਰੀ ਗੱਲ ਹੋਈ ਸੀਗੀ।
ਹੂੰ
ਪਹਿਲਾਂ ਤਾਂ ਸਭ ਤੋਂ ਉਹਨਾਂ ਨੇ ਗੱਲ ਹੜ੍ਹਾਂ ਵਾਲੀ, ਉਹ ਕਹਿੰਦੇ ਵੀ ਮੈਨੂੰ ਬਹੁਤ ਜ਼ਿਆਦਾ ਪੇਨਫੁਲ ਮਹਿਸੂਸ ਹੋਇਆ ਕਿ ਮੈਂ ਪਿਛਲੇ ਦੋ ਸਾਲਾਂ ਤੋਂ ਇਹ ਇਸ਼ੂ ਵਿਧਾਨ ਸਭਾ 'ਚ ਰਾਈਜ਼ ਕਰਦਾ ਆ ਰਿਹਾ ਕਿ ਸਟੈਪਸ ਚੱਕੇ ਜਾਣ, ਜੋ ਸੈਨੀਟੇਸ਼ਨ ਸਿਸਟਮ ਹੈ ਉਹਨੂੰ ਇੰਪਰੂਵ ਕੀਤਾ ਜਾਵੇ ਤਾਂ ਕਿ ਆਪਾਂ ਹੜ੍ਹਾਂ ਦੀ ਸਿਚੁਏਸ਼ਨ ਤੋਂ ਬਚ ਸਕੀਏ ਜਾਂ ਉਹਦੇ ਜਿਹੜੇ ਇਫੈਕਟਸ ਹੈ ਉਹਨਾਂ ਨੂੰ ਰਿਡਿਊਸ ਕਰ ਸਕੀਏ।
ਹੂੰ
ਬਟ ਜਿਵੇਂ ਤੁਸੀਂ ਉਹਨਾਂ ਦੀ ਇੰਟਰਵਿਊ ਸੁਣੀ, ਉਹਨਾਂ ਨੇ ਕ੍ਰਿਸ਼ਨ ਕੁਮਾਰ ਜਿਹੜੇ ਸੈਕਟਰੀ ਹੈਗੇ, ਬਿਊਰੋਕਰੈਟ ਹੈ, ਉਹਨਾਂ ਦੇ ਵਰਕਿੰਗ ਦੇ ਉੱਤੇ ਕੁਐਸਚਨ ਰਾਈਜ਼ ਕੀਤਾ।
ਜੀ
ਸੋ ਵਿਧਾਨ ਸਭਾ ਦੇ ਵਿੱਚ ਜੇ ਉਹ ਗਏ ਜਾਂ ਉਹ ਕ੍ਰਿਸ਼ਨ ਕੁਮਾਰ ਨੂੰ ਮਿਲੇ, ਅਗਰ ਉਹਨਾਂ ਨੂੰ ਕੋਈ ਉਹਦਾ ਫਰੂਟਫੁਲ ਰਿਜ਼ਲਟ ਨਹੀਂ ਮਿਲਿਆ ਜਾਂ ਕੋਈ ਪੋਜ਼ਿਟਿਵ ਮੈਂ ਕਹਾਂ ਵੀ ਉਹਨਾਂ ਨੂੰ ਹੱਥ ਨਹੀਂ ਫੜਾਇਆ ਗਿਆ, ਤਾਂ ਹੀ ਉਹਨਾਂ ਨੇ ਇੰਨਾ ਪਬਲਿਕਲੀ ਖੁੱਲ੍ਹ ਕੇ।
ਹੂੰ ਪਰ ਉਹਨਾਂ ਨੇ ਤਾਂ ਸੀਐਮ ਸਾਹਿਬ ਨੂੰ ਸੰਬੋਧਨ ਕਰਕੇ ਵੀ ਕਿਹਾ, ਇੱਕ ਬਿਆਨ ਦੇ ਵਿੱਚ ਉਹਨਾਂ ਨੇ ਕਿਹਾ ਕਿ ਸੀਐਮ ਸਾਹਿਬ ਦੇ ਹੱਥ ਵੱਸ ਵੀ ਕੁਝ ਨਹੀਂ, ਉਹ ਨਹੀਂ ਕੁਝ ਕਰ ਰਹੇ। ਇਹਦੇ 'ਚ ਕਿੰਨੀ ਕੁ ਸੱਚਾਈ ਹੈ ਕਿ ਵਾਕਈ ਇਹ ਜਿਹੜੇ ਲੱਗੇ ਨੇ ਐਲੀਗੇਸ਼ਨ?
ਦੇਖੋ, MLA ਹੈ, ਸੀਐਮ ਸਾਹਿਬ ਦੀ ਟੀਮ ਦੇ ਮੈਂਬਰ ਹੈ,
ਹੂੰ ਔਰ ਉੱਪਰੋਂ ਰਿਸ਼ਤੇਦਾਰੀ ਵੀ ਪੈਂਦੀ ਹੈ।
ਉੱਪਰੋਂ ਰਿਸ਼ਤੇਦਾਰੀ ਵੀ ਹੈ।
ਹੂੰ
ਮੈਂ ਇਹ ਸਮਝਦਾ ਵੀ ਕਿੰਨਾ ਕੁ ਫਰਸਟ੍ਰੇਸ਼ਨ ਲੈਵਲ ਵਧਿਆ ਹੋਊਗਾ ਕਿ ਲੋਕਾਂ ਦਾ ਕੰਮ ਨਹੀਂ ਹੋ ਰਿਹਾ ਸੀਗਾ ਕਿ ਉਹਨਾਂ ਨੂੰ ਸੀਐਮ ਸਾਹਿਬ ਤੱਕ ਵੀ ਐਡਰੈਸ ਕਰਨਾ ਪਿਆ।
ਹੂੰ
ਪਰ ਉਹਨਾਂ ਨੇ ਐਡਰੈਸ 'ਚ ਇਹ ਵੀ ਕਿਹਾ ਵੀ ਤੁਹਾਡੇ ਮੂੰਹ ਨੂੰ ਸਰਕਾਰ ਬਣੀ ਹੈ, ਜਿਹੜੇ ਬਾਨਵੇਂ MLA ਆਏ ਉਹ ਤੁਹਾਡੀ ਕਮਾਂਡ ਥੱਲੇ ਆਏ ਤੇ ਤੁਸੀਂ ਸਟੇਟ ਨੂੰ ਚਲਾਓ। ਐਂਡ ਮੇਰੇ ਮੁਤਾਬਕ ਉਹ ਬਹੁਤ ਠੀਕ ਬਿਆਨ ਹੈ ਜੀ ਉਹ।
ਹੂੰ ਤੇ ਹੁਣ ਜਿਹੜੀ ਅੱਜ ਪੁਲਿਸ ਦੇ ਵੱਲੋਂ ਕਿਹਾ ਗਿਆ ਕਿ ਕਰਨਾਲ ਦੇ ਵਿੱਚ ਉਹ ਪਹੁੰਚ ਗਏ ਸੀਗੇ ਜੀ ਭੱਜ ਕੇ, ਅਸੀਂ ਉਹਨਾਂ ਨੂੰ ਫੋਲੋ ਕਰ ਰਹੇ ਸੀ, ਸੀਆਈ ਦੀ ਟੀਮ ਜਦੋਂ ਪਹੁੰਚੀ, ਅੱਜ ਸੀਆਈ ਪਟਿਆਲਾ ਦੇ ਇੰਚਾਰਜ ਦਾ ਵੀ ਬਿਆਨ ਆਇਆ, ਉਹ ਕਹਿੰਦੇ ਇੱਕ ਇਹਨਾਂ ਦਾ ਬੰਦਾ ਅਸੀਂ ਗ੍ਰਿਫਤਾਰ ਕਰ ਲਿਆ, ਤਿੰਨ ਉਹਨਾਂ ਤੋਂ ਅਸਲੇ ਨੇ, ਇੱਕ ਫੋਰਚੂਨਰ ਗੱਡੀ ਹੈ।
ਕੀ ਐਸੀ ਘਟਨਾ ਵਾਪਰੀ ਹੈ ਜਾਂ ਤੁਹਾਨੂੰ ਲੱਗ ਰਿਹਾ ਕਿ ਪੁਲਿਸ ਦੀ ਥਿਊਰੀ ਹੈ ਕੋਈ?
ਸਰ ਦੇਖੋ, ਗੱਲ ਇਹ ਹੈ, ਐਜ਼ ਅ ਪਰਸਨ ਪਹਿਲੀ ਗੱਲ ਤਾਂ ਉਹ ਭੱਜਣ ਵਾਲਾ ਬੰਦਾ ਨਹੀਂ ਹੈਗਾ।
ਹੂੰ ਹੂੰ
ਹਰਿਆਣੇ 'ਚ ਉਹਨਾਂ ਦੀ ਬਹੁਤ ਰਿਸ਼ਤੇਦਾਰੀ ਹੈ, ਮੈਂ ਪ੍ਰਜ਼ਿਊਮ ਕਰ ਲੈਂਦਾ।
ਫਿਰ ਗਏ ਕਿੱਥੇ? ਕੱਲ ਤੱਕ ਤਾਂ ਉਹ ਆਪਣੇ ਸ਼ਾਇਦ ਰਿਹਾਇਸ਼ ਤੇ ਹੀ ਸੀਗੇ।
ਹਾਂ, ਨਹੀਂ, ਅਗਰ ਉਹ ਕੱਲ ਹਰਿਆਣੇ ਜਾਂ ਅੱਜ ਮਾਰਨਿੰਗ ਹਰਿਆਣੇ ਗਏ, ਕੋਈ ਕੰਮ ਇਨਸਾਨ ਨੂੰ ਹੋ ਸਕਦਾ ਗਏ, ਆਪਾਂ ਮੰਨ ਲਈਏ ਪੁਲਿਸ ਦੀ ਇੱਥੋਂ ਤੱਕ ਥਿਊਰੀ,
ਹੂੰ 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 ਹਰਿਆਣੇ ਰਿਸ਼ਤੇਦਾਰੀਆਂ ਉਹਨਾਂ ਦੀਆਂ।
ਬਹੁਤ ਰਿਸ਼ਤੇਦਾਰੀ ਉਹਨਾਂ ਦੀਆਂ, ਗਏ, ਇੱਥੋਂ ਤੱਕ ਆਪਾਂ ਪੁਲਿਸ ਦੀ ਥਿਊਰੀ ਮੰਨ ਲੈਂਦੇ ਹਾਂ।
ਠੀਕ ਹੈ। ਹੂੰ ਹੂੰ
ਪੁਲਿਸ ਤੇ ਹਮਲਾ ਕਰਨਾ ਇਹ ਕੋਈ ਮੰਨਣਯੋਗ ਗੱਲ ਨਹੀਂ ਹੈ।
ਹੂੰ
ਆਮ ਲੋਕਾਂ ਦੇ ਨੁਮਾਇੰਦੇ ਹੈ, ਵੈਸੇ ਵੀ MLA ਬਣਨ ਤੋਂ ਪਹਿਲਾਂ ਲੋਕਾਂ ਨਾਲ ਖੜਦੇ ਆਏ ਹੈ।
ਹੂੰ
ਮੈਂ ਇਸ ਥਿਊਰੀ ਨੂੰ ਬਿਲਕੁਲ ਵੀ ਐਕਸੈਪਟ ਨਹੀਂ ਕਰਦਾ ਕਿ ਉਹਨਾਂ ਨੇ ਪੁਲਿਸ ਤੇ ਫਾਇਰਿੰਗ ਕੀਤੀ।
ਤੇ ਜਿਹੜੀ ਕਰਨਾਲ ਪੁਲਿਸ ਕਹਿ ਰਹੀ ਹੈ ਉਹਨੂੰ ਸਹੀ ਮੰਨਦੇ ਹੋ?
ਐਂਡ ਹਾਂ, ਦੇਖੋ, ਕਰਨਾਲ ਪੁਲਿਸ ਨੂੰ ਸਾਡੇ ਨਾਲ ਤਾਂ ਕੋਈ ਲਿਹਾਜ਼ਦਾਰੀ, ਕੋਈ ਰਿਸ਼ਤੇਦਾਰੀ ਨਹੀਂ ਹੈਗੀ।
ਹੂੰ ਜੀ।
ਕਰਨਾਲ ਦੇ ਵਿੱਚ ਜੇ ਉਹਨਾਂ ਨੇ ਸਟੇਟਮੈਂਟ ਦਿੱਤੀ ਵੀ ਸਾਨੂੰ ਫਾਇਰਿੰਗ ਬਾਰੇ ਨਹੀਂ ਪਤਾ, it means ਜੋ ਪਟਿਆਲਾ ਪੁਲਿਸ ਦੀ ਸਟੇਟਮੈਂਟ ਆਉਂਦੀ ਹੈ ਉਹ ਇੱਕ ਸ਼ੱਕ ਦੇ ਘੇਰੇ 'ਚ ਹੈ।
ਹੂੰ ਹੂੰ ਹੂੰ
ਕਿਉਂ, ਉਹ ਸਰਕਾਰ ਦੱਸ ਸਕਦੀ ਹੈ, ਉਹ ਸਿਸਟਮ ਦੱਸ ਸਕਦਾ ਜੀ।
ਤੁਹਾਨੂੰ ਐਜ਼ ਏ ਐਡਵੋਕੇਟ ਇਹਦੇ 'ਚ ਕੁਝ ਲੱਗਦਾ ਜਿਹੜਾ ਇਹ ਪਰਚਾ ਹੈਗਾ ਜਿਹੜਾ ਅੱਜ ਦੁਬਾਰਾ ਇਹ ਕੀਤਾ ਬਾਈ ਬਾਈ ਵਾਲਾ ਖੋਲਿਆ, ਕਿ ਇਹ ਕਮਜ਼ੋਰ ਸੀ, ਕੱਚਾ ਸੀ?
ਜੀ ਜੀ
ਇਹ ਲੱਗਦਾ ਤੁਹਾਨੂੰ ਕਿ ਕੁਝ ਹੋਰ ਵੱਡਾ ਪ੍ਰੈਸ਼ਰ ਦਬਾਅ ਜਾਂ ਹੋਰ ਧਾਰਾਵਾਂ ਵਧਾਉਣ ਦੇ ਲਈ ਤੁਹਾਨੂੰ ਲੱਗਦਾ ਕਿ ਪੁਲਿਸ ਨੇ ਕੀਤਾ?
ਐਡਮਿਟਡ। ਸੋ ਹਰਮੀਤ ਸਿੰਘ ਨੂੰ ਦੱਬਣ ਵਾਸਤੇ ਕੋਈ ਵੀ ਥਿਊਰੀ ਤੇ ਸਿਸਟਮ ਆ ਸਕਦਾ ਹੈ।
ਹੂੰ ਹੂੰ
ਜਿਹੜੀ ਐਫ ਆਈ ਆਰ ਉਹਨੇ ਕੱਲ ਦਰਜ ਕੀਤੀ ਹੈ ਇੱਕ ਸੌ ਤਿਹੱਤਰ ਨੰਬਰ, ਇਹ ਮੈਟਰ ਤਾਂ ਗੁਰਪ੍ਰੀਤ ਕੌਰ ਵੱਲੋਂ ਪਿਛਲੇ ਤਿੰਨ ਸਾਲਾਂ ਤੋਂ ਐਜੀਟੇਟ ਕੀਤਾ ਜਾ ਰਿਹਾ ਹੈ।
ਹੂੰ
ਵੱਖ-ਵੱਖ ਜਗ੍ਹਾ ਦੇ ਉੱਤੇ ਇਹਦੀ ਇਨਵੈਸਟੀਗੇਸ਼ਨ ਹੋਈ।
ਇਹ ਉਹੀ ਗੁਰਪ੍ਰੀਤ ਕੌਰ ਨੇ ਜਿਹੜੇ ਇਹ ਦਾਅਵਾ ਕੀਤਾ ਗਿਆ ਸੀ ਕਿ ਮੈਂ ਉਹਨਾਂ ਦੀ ਦੂਸਰੀ ਪਤਨੀ ਹਾਂ।
ਹਾਂ ਬਿਲਕੁਲ, ਇਹ ਗੁਰਪ੍ਰੀਤ ਕੌਰ ਆਪਣੇ ਆਪ ਨੂੰ ਸੈਕੰਡ ਵਾਈਫ ਕਲੇਮ ਕਰਦੀ ਹੈ।
ਹੂੰ ਹੂੰ
ਇਹ ਕਹਿੰਦੀ ਸਾਡੇ ਰਿਲੇਸ਼ਨ ਖਰਾਬ ਹੋ ਗਏ। ਫਿਰ ਇਨਕੁਆਇਰੀਜ਼ ਤੋਂ ਬਾਅਦ ਚੋਂ ਇਹ ਆਨਰੇਬਲ ਹਾਈ ਕੋਰਟ ਅਪਰੋਚ ਕਰਦੀ ਹੈ।
ਹੂੰ
ਆਨਰੇਬਲ ਹਾਈ ਕੋਰਟ ਰਿਟ ਦੇ ਵਿੱਚ ਐਸਐਸਪੀ ਮੋਹਾਲੀ ਰਾਹੀਂ ਐਸਆਈਟੀ ਕਨਸਟੀਟਿਊਟ ਕਰਕੇ ਸਟੇਟਸ ਰਿਪੋਰਟ ਦਿੱਤੀ ਗਈ।
ਹੂੰ
ਅਗਸਤ ਦੋ ਹਜ਼ਾਰ ਚੌਵੀ ਦੇ ਵਿੱਚ ਉਹ ਸਟੇਟਸ ਰਿਪੋਰਟ ਦੇ ਬਿਹਾਫ ਤੇ ਰਿਟ ਵੀ ਡਿਸਪੋਜ਼ ਆਫ ਹੋ ਗਈ।
ਜੀ।
ਉਹ ਡੀਆਈਜੀ ਰੋਪੜ ਰੇਂਜ ਨੂੰ ਇੱਕ ਇਨਕੁਆਇਰੀ ਫੇਰ ਮਾਰਕ ਹੋਈ ਹੋਈ ਹੈ।
ਹੂੰ
ਇਹ ਸਭ ਨੂੰ ਇਗਨੋਰ ਕਰਦਿਆਂ, ਬਿਨਾਂ ਦੇਖਿਆਂ, ਮੈਂਸ਼ਨ ਕੀਤਿਆਂ ਕੱਲ ਰਾਤ ਦਸ ਵਜੇ ਐਫ ਆਈ ਆਰ ਦਰਜ ਕੀਤੀ ਹੈ।
ਹੂੰ ਸਿਵਲ ਲਾਈਨ ਥਾਣਾ ਪਟਿਆਲਾ 'ਚ।
ਜੀ ਸਰ, ਸਿਵਲ ਲਾਈਨ ਥਾਣੇ।
ਤੇ ਗੁਰਪ੍ਰੀਤ ਕੌਰ ਦੇ ਕਿਰਦਾਰ ਨੂੰ ਤੁਸੀਂ ਕਿਵੇਂ ਦੇਖਦੇ ਹੋ? ਜੇ ਇੱਕ ਮਾਮਲਾ ਪਿੱਛੇ ਵੀ ਸਾਹਮਣੇ ਆਇਆ ਸੀ ਕਿ ਉਹ ਜਿਸ ਘਰ 'ਚ ਰਹਿ ਰਹੇ ਸੀ ਉਸ ਘਰ ਦੇ ਲੈਂਡਲੋਰਡ ਦੇ ਨਾਲ ਵੀ ਇੱਕ ਉਹਨਾਂ ਨੇ ਵੀਡੀਓ ਵਾਇਰਲ ਕੀਤੀ ਸੀ ਕਿ ਇਸ ਤਰੀਕੇ ਦੇ ਨਾਲ ਮੇਰੇ ਕਮਰੇ 'ਚ ਇਹ ਕਰਿਆ, ਮਤਲਬ ਕਾਫੀ ਸੁਰਖੀਆਂ 'ਚ ਉਹ ਰਹੇ ਨੇ।
ਜਿੰਨਾ ਕੁ ਜੀ ਦੇਖੋ ਰਹੇ ਰਹੇ ਜਿੰਨਾ ਕੁ ਮੈਂ ਜਿੰਨਾ ਕੁ ਮੈਂ ਇਹਨਾਂ ਦੇ ਕੇਸਿਸ ਨੂੰ ਦੇਖਿਆ, ਮੇਰੇ ਮੇਰੀ ਨੌਲੇਜ ਦੇ ਮੁਤਾਬਕ ਗੁਰਪ੍ਰੀਤ ਕੌਰ ਦੇ ਖਿਲਾਫ ਤਕਰੀਬਨ ਪੰਜ ਪਹਿਲਾਂ ਐਫ ਆਈ ਆਰ ਰਜਿਸਟਰਡ ਹੈ ਸਰ।
ਹੂੰ ਹੂੰ ਓਕੇ।
ਲੁਧਿਆਣੇ ਡਿਸਟ੍ਰਿਕਟ ਦੀ ਵੀ ਰਜਿਸਟਰਡ ਹੈ। ਚਲੋ,
ਕਿਸ ਤਰੀਕੇ ਦੀਆਂ ਨੇ ਜੇ ਉਹ ਜਾਣਕਾਰੀ ਦੇ ਸਕਦੇ ਹੋ ਕੋਈ?
ਉਹ ਇੱਕ ਤਾਂ ਫੋਰਜਰੀ ਦੀ ਹੈ ਜੀ, ਕੋਈ ਡਾਕੂਮੈਂਟ ਇਹਨਾਂ ਨੇ ਜਾਲੀ ਬਣਾਏ ਸੀਗੇ ਜੀ।
ਅੱਛਾ। ਹੂੰ
ਇੱਕ ਕੋਈ I think kidnapping ਦੀ ਹੈਗੀ, ਮੈਨੂੰ ਉਹਨਾਂ ਦੇ ਐਗਜ਼ੈਕਟ ਐਫ ਆਈ ਆਰ ਨੰਬਰਸ ਨਹੀਂ ਪਤਾ, ਬਟ ਮੈਨੂੰ ਮੈਨੂੰ ਪਤਾ ਵੀ ਇਹ ਇਸ ਤਰ੍ਹਾਂ ਦੀ ਦੋ ਐਫ ਆਈ ਆਰਸ ਲੁਧਿਆਣੇ ਦੀ ਰਜਿਸਟਰਡ ਹੈ।
ਜੀ। ਹੂੰ ਹੂੰ
ਫਿਰ ਇੱਕ F I R Harmeet Singh ਨੇ ਇਹਨਾਂ ਦੇ ਖਿਲਾਫ ਦਰਜ ਕਰਵਾਈ ਹੋਈ ਸੀਗੀ ਕਿ ਇਹਨਾਂ ਨੇ ਜਿਹੜਾ ਹੈਗਾ ਮੇਰੇ ਓਪੋਨੈਂਟਸ ਦੇ ਨਾਲ ਰਲ ਕੇ ਮੇਰੀ ਮੇਰੀ ਵੀਡੀਓ ਕ੍ਰੀਏਟ ਕੀਤੀ ਹੈ, ਉਹਨੂੰ ਵਾਇਰਲ ਕੀਤਾ ਹੈ।
ਜੀ ਹੂੰ ਹੂੰ
ਉਸ ਮੈਟਰ ਦੀ ਬੇਲ ਐਪਲੀਕੇਸ਼ਨ ਹਾਈ ਕੋਰਟ ਤੱਕ ਡਿਸਮਿਸ ਹੋ ਕੇ ਆਨਰੇਬਲ ਸੁਪਰੀਮ ਕੋਰਟ ਪੈਂਡਿੰਗ ਹੈ।
ਜੀ
ਹੁਣ ਤੁਸੀਂ ਦੇਖ ਸਕਦੇ ਹੋ ਵੀ ਇਸ ਲੇਡੀ ਦੀ ਕਿਸ ਤਰ੍ਹਾਂ ਦਾ ਐਕਟ ਕੰਡਕਟ ਹੈ।
ਹੂੰ
ਫਿਰ ਇਹਨੂੰ ਦੋ ਐਫ ਆਈ ਆਰਸ ਇਹਦੇ ਹੋਰ ਪਟਿਆਲੇ ਦਰਜ ਹੋਈਆਂ, ਉਹਨਾਂ 'ਚ ਅਰੈਸਟ ਹੋਈ, ਇਹ ਜੁਡੀਸ਼ੀਅਲ ਕਸਟਡੀ 'ਚ ਜਾ ਕੇ ਬੇਲ ਤੇ ਬਾਹਰ ਆਈ ਹੈ ਸਰ।
ਇਹ ਵੀ ਬੇਲ ਤੇ ਬਾਹਰ ਹੈ।
ਹਾਂਜੀ,
ਓਕੇ, ਤੇ ਤੇ ਇਹ ਇਹ ਇਸ ਨੂੰ ਹੁਣ ਡਿਫੈਂਡ ਕਿਵੇਂ ਕਰੋਗੇ, ਆ ਜਿਹੜਾ ਬਲਾਤਕਾਰ ਵਾਲਾ ਕੇਸ ਆ ਤੇ ਪਲੱਸ ਜਿਹੜਾ ਪੁਲਿਸ ਤੇ ਗੋਲੀ ਚਲਾਉਣਾ, ਉਹ ਤਾਂ ਮੇਰੇ ਖਿਆਲ 'ਚ ਤੁਸੀਂ ਦੱਸ ਸਕਦੇ ਹੋ ਕਿ ਉਹ 'ਚ ਹੋਰ ਕਿਹੜੀਆਂ ਧਾਰਾਵਾਂ ਉਹ ਪੁਲਿਸ ਲਾ ਸਕਦੀ ਹੈ।
ਅਗਰ ਉਹ ਪੁਲਿਸ ਐਫ ਆਈ ਆਰ ਕਰਦੀ ਹੈ ਤੇ ਆਪਾਂ ਉਹਨਾਂ ਦੀ ਗੱਲ ਮੰਨ ਲਈਏ ਕਿ ਗੋਲੀ ਚੱਲੀ ਹੈ, ਉਹ ਤਾਂ ਫਿਰ ਹਰਿਆਣੇ ਚੱਲੀ ਹੈ, ਉਹ ਤਾਂ ਪੰਜਾਬ ਪੁਲਿਸ ਨੂੰ ਉਰੇ
ਹੂੰ ਹੂੰ ਇਹਦਾ ਮਤਲਬ ਕਰਨਾਲ ਪੁਲਿਸ ਦੇ ਬਿਆਨ ਕਾਊਂਟ ਕਰਨਗੇ ਉਸ ਮਾਮਲੇ 'ਚ?
ਹੰਡਰਡ ਪਰਸੈਂਟ ਉਸ ਚੀਜ਼ ਨੂੰ ਕੰਸੀਡਰੇਸ਼ਨ ਹੋਣੀ ਹੋਣੀ ਹੈ।
ਅੱਛਾ। ਹੂੰ
ਅਗਰ ਉਹ ਐਫ ਆਈ ਆਰ ਹੋਊਗੀ, ਸਿੰਸ ਜੂਰਿਸਡਿਕਸ਼ਨ ਕਰਨਾਲ ਦੀ ਹੈ, ਤਾਂ ਉਹ ਐਫ ਆਈ ਆਰ ਉੱਥੇ ਦਰਜ ਹੋਣੀ ਬਣਦੀ ਹੈ।
ਪਰ ਤੁਹਾਡੇ ਹਿਸਾਬ ਨਾਲ ਕੀ ਲੱਗਦਾ, ਜਿਹੜੀ ਲੋਕਲ ਕਰਨਾਲ ਦੀ ਪੁਲਿਸ ਆ ਉਹ ਤਾਂ ਕਹਿ ਰਹੀ ਹੈ ਕਿ ਗੋਲੀ ਚੱਲੀ ਨਹੀਂ, ਇਨਸੀਡੈਂਟ ਹੋਇਆ ਨਹੀਂ।
ਜੀ।
ਪਟਿਆਲਾ ਪੁਲਿਸ ਜਾਂ ਪੰਜਾਬ ਪੁਲਿਸ ਹਰਿਆਣੇ ਜਾਂਦੀ ਹੈ, ਕਰਨਾਲ ਜਾਂਦੀ ਹੈ, ਉਹ ਪਿੱਛੇ ਦਾਅਵਾ ਕੀਤਾ ਜਾਂਦਾ ਕਿ ਆ ਵੀ ਐਦਾਂ ਹੋ ਗਿਆ, ਐਦਾਂ ਗੋਲੀ ਚਲਾਈ, ਮੁਲਾਜ਼ਮ ਜ਼ਖਮੀ ਕਰਤਾ, ਗੱਡੀ ਚੜਾਉਣ ਲੱਗੇ ਸੀ, ਭਜਾ ਕੇ ਲੈ ਗਏ। ਹੁਣ ਇਹ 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 ਇਹਨੂੰ ਇਹਦੇ ਵਿੱਚੋਂ ਜ਼ਿਆਦਾ ਬਲ ਜੇ ਕਹਿ ਦਈਏ, ਜੇ ਕੋਰਟ ਦੇ ਵਿੱਚ ਅੱਗੇ ਜਾਊਗਾ ਮਸਲਾ, ਤਾਂ ਕਰਨਾਲ ਪੁਲਿਸ ਦੇ ਬਿਆਨ ਦਾ ਮੰਨਿਆ ਜਾਊਗਾ ਜਾਂ ਪਟਿਆਲਾ ਪੁਲਿਸ ਦਾ?
ਜੀ ਬਿਲਕੁਲ ਮੰਨਿਆ ਜਾਊ। ਬਿਲਕੁਲ। ਦੇਖੋ, ਬਿਊਰੋਕ੍ਰੇਸੀ ਹੈ, ਬਿਊਰੋਕ੍ਰੇਸੀ ਸਿਸਟਮ ਨੂੰ ਕਿੰਨਾ ਕੁ ਕੰਟਰੋਲ ਕਰ ਰਹੀ ਹੈ ਆਪਾਂ ਸਭ ਨੂੰ ਪਤਾ ਹੈ।
ਹੂੰ ਹੂੰ
ਐਂਡ ਉਸ ਕੰਟਰੋਲ ਦੇ ਮੱਦੇਨਜ਼ਰ ਜਿਹੜਾ ਕਿ ਸਿਸਟਮ ਦੀ ਇੰਪਰੂਵਮੈਂਟਸ ਨਹੀਂ ਹੋ ਰਹੀਆਂ।
ਜੀ
ਹੁਣ ਪੰਜਾਬ ਪੁਲਿਸ ਜਾਂ ਪਟਿਆਲਾ ਪੁਲਿਸ ਉਹ ਤਾਂ ਡਿਊਟੀ ਬਾਉਂਡ ਹੈ, ਜੋ ਉੱਪਰੋਂ ਇੰਸਟਰਕਸ਼ਨਸ ਆਉਣੀਆਂ, ਪਰ ਤੁਹਾਡੇ ਵਾਲੀ ਗੱਲ ਕਰਨਾਲ ਪੁਲਿਸ ਨਾਲ ਤਾਂ ਸਾਡਾ ਕੋਈ ਰਿਸ਼ਤਾ ਨਹੀਂ ਹੈਗਾ।
ਹੂੰ
ਉਹਨਾਂ ਨੇ ਤਾਂ ਇੱਕ ਨਿਊਟਰਲ ਫੋਰਸਿਸ ਹੁੰਦੇ ਆਪਣੀ ਸਟੇਟਮੈਂਟ ਦਿੱਤੀ।
ਹੂੰ
ਬਾਕੀ
ਇੱਕ ਇੱਕ ਇਹ ਵੀ ਗੱਲਾਂ ਉੱਡ ਰਹੀਆਂ ਨੇ ਹੁਣ ਕਿ ਪਠਾਣਮਾਜਰਾ ਸਾਹਿਬ ਭਾਂਪ ਗਏ ਸੀ ਜਾਂ ਭਵਿੱਖ ਦੇਖ ਗਏ ਸੀ ਕਿ ਸਤਾਈ ਦੇ ਵਿੱਚ ਸ਼ਾਇਦ ਪਾਰਟੀ ਦਾ ਪਲੜਾ ਡੋਲ ਸਕਦਾ, ਕਿ ਥੋੜਾ ਜਿਹਾ ਬੀਜੇਪੀ ਦੇ ਵੱਲ ਝੁਕਾਅ ਹੋ ਰਿਹਾ ਸੀ ਉਹਨਾਂ ਦਾ, ਕੁਝ ਇਸ ਤਰੀਕੇ ਦਾ ਵੀ ਹੈ ਕਿ?
ਨਹੀਂ, ਮੈਂ ਮੈਨੂੰ ਮੇਰੇ ਨਾਲ ਅੱਜ ਤੱਕ ਇਸ ਤਰ੍ਹਾਂ ਦੀ ਕੋਈ ਗੱਲ ਨਹੀਂ ਹੋਈ ਹੈਗੀ, ਬਟ ਅਦਰਵਾਈਜ਼ ਸਰਕਾਰ, ਹਾਂਜੀ, ਕਹੀ ਜਾ ਰਹੀ, ਹਾਂ ਹਾਂ ਹਾਂ, ਨਹੀਂ, ਉਹਨਾਂ ਦੀ ਰਿਸ਼ਤੇਦਾਰੀਆਂ ਬਹੁਤ ਹੈ ਹਰਿਆਣੇ 'ਚ, ਇਸ 'ਚ ਕੋਈ ਸ਼ੱਕ ਵਾਲੀ ਗੱਲ ਨਹੀਂ।
ਹੂੰ ਤੁਹਾਡੇ ਨਾਲ ਕੋਈ ਗੱਲ ਨਹੀਂ ਹੋਈ? ਹੂੰ ਹੂੰ ਇਹ ਕਿਹਾ ਜਾ ਰਿਹਾ ਨਾ, ਮੈਂ ਜਿਹੜੀ ਤੁਸੀਂ ਗੱਲ ਕਹੀ ਕਿ ਕਿ ਹਰਿਆਣੇ 'ਚ ਬੀਜੇਪੀ ਦੀ ਸਰਕਾਰ ਹੈ ਜੀ, ਤਾਂ ਕਰਕੇ ਉਹ ਪੁਲਿਸ ਉਹ ਫੇਵਰ ਕਰਦੀ ਹੈ। ਹੂੰ ਹੂੰ ਹੂੰ
ਉਹਨਾਂ ਦੇ ਰਿਸ਼ਤੇਦਾਰ ਬਹੁਤ ਹੈ ਹਰਿਆਣੇ ਦੇ ਵਿੱਚ ਬੈਠੇ। ਸਰਕਾਰ ਦੇ ਵਿੱਚ ਜਾਣਾ ਜਾਂ ਬੀਜੇਪੀ 'ਚ ਜਾਣਾ, ਉਹ ਉਸ ਟੌਪਿਕ ਤੇ ਕਦੇ ਅੱਜ ਤੱਕ ਨਾ ਮੇਰੇ ਨਾਲ ਗੱਲ ਹੋਈ ਤੇ ਨਾ ਮੈਨੂੰ ਪਤਾ ਇਸ ਗੱਲ ਬਾਰੇ।
ਹੂੰ ਠੀਕ ਹੈ, ਮੈਂ ਇਹਦੇ ਗੱਲ ਕਰ ਰਿਹਾ ਸੀ ਕਿੱਦਾਂ ਡਿਫੈਂਡ ਕਰ ਸਕਦੇ ਹੋ, ਕਿੱਥੇ ਜਾਓਗੇ ਹੁਣ?
ਸਰ ਸਰ ਦੇਖੋ, ਜੋ ਹੁਣ ਤੱਕ ਤਿੰਨ ਸਾਲਾਂ ਦੇ ਵਿੱਚ ਇਸ ਲੇਡੀ ਨੇ ਐਪਲੀਕੇਸ਼ਨ ਦਿੱਤੀਆਂ, ਉਹਦੇ 'ਚ ਤਿੰਨ ਗੱਲਾਂ ਬੜੇ ਕਲੀਅਰ ਹੈ।
ਹੂੰ
ਇੱਕ ਤਾਂ ਉਹ ਮੇਜਰ ਲੇਡੀ ਹੈ, ਇੱਕ ਉਹ ਕਹਿੰਦੀ ਹੈ ਕਿ ਮੈਂ ਇਹਦੇ ਨਾਲ ਵਿਆਹ ਕਰਾਉਣ ਤੋਂ ਪਹਿਲਾਂ ਲਿਵ ਇਨ ਰਿਲੇਸ਼ਨ 'ਚ ਰਹਿੰਦੀ ਰਹੀ ਤੇ ਫਿਰ ਮੈਂ ਉਹਦੇ ਨਾਲ ਵਿਆਹ ਕਰਾ ਲਿਆ।
ਜੀ ਹੂੰ
ਅਗਰ ਆਪਾਂ ਇਹ ਤਿੰਨੇ ਗੱਲਾਂ ਮੰਨ ਲਈਏ, ਰੇਪ ਕਿਵੇਂ ਹੋ ਗਿਆ ਇੱਕ ਬੜਾ ਵੱਡਾ ਕੁਐਸਚਨ ਹੈ।
ਹੂੰ ਹੂੰ
ਮਾਣਯੋਗ ਅਦਾਲਤਾਂ ਇਹ ਹਰ ਇੱਕ ਕੇਸ ਦੇ ਫੈਕਟ ਸਰਕਮਸਟੈਂਸਿਸ ਨੂੰ ਕੰਸੀਡਰ ਕਰਦੀਆਂ ਤੇ ਇਹੋ ਜਿਹੇ ਕੇਸਿਸ ਜਿਹੜੇ ਹੈਗੇ ਉਹਦੇ ਰਿਜ਼ਲਟਸ ਅਕਿਊਜ਼ਡ ਦੇ ਫੇਵਰ ਦੇ ਹੁੰਦੇ ਆ।
ਹੂੰ ਹੂੰ ਇਸ ਇਸ ਰਿਗਾਰਡਿੰਗ ਤੁਹਾਡੀ ਗੱਲ ਨਹੀਂ ਹੋਈ ਕਿ ਕਿਉਂ ਬੋਲੇ ਤੁਸੀਂ ਜਦੋਂ ਪਚਾਨਵੇਂ ਐਮਐਲਏ ਨੇ ਚੁਰਾਨਵੇਂ ਨਹੀਂ ਬੋਲੇ ਇਨਕਲੂਡਿੰਗ ਸੀਐਮ, ਤੇ ਤੁਸੀਂ ਕਿਉਂ ਬੋਲੇ? ਮਤਲਬ ਪੋਲੀਟੀਕਲ ਤੁਹਾਡਾ ਫਿਊਚਰ ਖਰਾਬ ਹੋ ਸਕਦਾ, ਕੁਝ ਵੀ ਹੋ ਸਕਦਾ। ਜਿਵੇਂ ਆਹ ਵੱਡਾ ਡਰ ਸੀਗਾ ਇੱਕ, ਉਹਨਾਂ ਨੇ ਕਿਹਾ ਹੀ ਸੀ ਕਿ ਪੁਲਿਸ ਮੇਰੇ ਤੇ ਲੱਗ ਰਹੀ ਆ, ਮੈਂ ਜੇ ਉਹਨਾਂ ਨੇ ਈਵਨ ਇੱਕ ਚੇਤਾਵਨੀ ਵਾਲੀ ਇੱਕ ਵੀਡੀਓ ਵੀ ਜਾਰੀ ਕਰੀ ਸੀ ਵੀ ਜੇ ਕਿਸੇ ਅਫਸਰ ਨੇ ਮੈਨੂੰ ਹੱਥ ਪਾਇਆ ਤਾਂ ਫਿਰ ਮੈਂ ਜਦੋਂ ਤਾਕਤ ਆਊ ਮੈਂ ਦੇਖ ਲੂੰਗਾ।
ਦਿੱਤੇ ਦੇਖ ਲਓ। ਠੀਕ,
ਇਹ ਇਹ ਪੂਰੇ ਐਪੀਸੋਡ ਨੂੰ ਸੱਗੂ ਸਾਹਿਬ ਤੁਸੀਂ ਕਿਵੇਂ ਦੇਖਦੇ ਹੋ? ਪਠਾਣਮਾਜਰਾ ਸਾਹਿਬ ਤਾਂ ਹੁਣ ਸਾਡੇ ਨਾਲ ਹੈ ਨਹੀਂਗੇ, ਜਦੋਂ ਆਉਣਗੇ ਬਾਅਦ ਦੀ ਗੱਲ ਹੈ। ਵੀ ਇੱਧਰੋਂ ਉਹਨਾਂ ਦੀ ਬਿਆਨਬਾਜ਼ੀ ਦੋ ਦਿਨ ਪਹਿਲਾਂ ਸ਼ੁਰੂ ਹੋਈ, ਤੀਸਰੇ ਦਿਨ ਆਹ ਸਾਰਾ ਕੁਝ ਚੱਕ ਲਿਆ, ਤੇ ਇਹਦੇ ਤੁਹਾਨੂੰ ਇਹ ਕੀ ਲੱਗਦਾ ਕਿ ਇਹ ਸਰਕਾਰ ਹੁਣ ਇਹ ਕਿਵੇਂ ਕਰ ਰਹੀ ਹੈ ਕਿ ਜਿਹੜਾ ਸਾਡੇ ਖਿਲਾਫ ਚਾਹੇ ਸਾਡਾ ਹੀ ਐਮਐਲਏ ਹੋਵੇ, ਜੇ ਬੋਲੂਗਾ ਤਾਂ ਉਹਨੂੰ ਟੰਗ ਦਿਆਂਗੇ ਤਾਂ ਜੋ ਜਿਹੜੇ ਚੁਰਾਨਵੇਂ ਨੇ ਉਹ ਵੀ ਨਾ ਬੋਲਣ ਤਰਾਨਵੇਂ?
ਦੇਖੋ ਗੱਲ ਇਹ ਹੈ, ਜਦੋਂ ਦੇ ਉਹ ਸਰਪੰਚ ਸੀਗੇ ਉਦੋਂ ਦੇ ਹੀ ਉਹ ਇਨਜਸਟਿਸ ਦੇ ਉਲਟ ਚੱਲਦੇ ਆਏ।
ਹੂੰ ਜੀ
ਮੈਂ ਵੀਹ ਬਾਈ ਸਾਲਾਂ ਦੀ ਵਕਾਲਤ 'ਚ ਬਹੁਤ ਕੇਸਿਸ ਉਹਨਾਂ ਦੇ ਡੀਲ ਕੀਤੇ।
ਹੂੰ
ਉਹਨਾਂ ਨੇ ਆਪਣੇ ਹਲਕੇ ਦੇ ਲੋਕਾਂ ਦੇ ਸਾਨੂੰ ਕੰਮ ਦਿੱਤੇ। ਉਹਨਾਂ ਨੇ ਕਿਹਾ ਵੀ ਇਹ ਗਰੀਬ ਬੰਦਾ, ਇਹਦਾ ਕੰਮ ਕਰਨਾ ਹੈ, ਰਾਈਟ।
ਹੂੰ
ਤੋ ਜੇ ਉਹਨਾਂ ਨੇ ਆਵਾਜ਼ ਰੇਜ਼ ਕੀਤੀ, ਉਹਨਾਂ ਤਾਂ ਅੰਤਰਾਤਮਾ ਜਾਗਦੀ ਹੈ ਹਲੇ।
ਹੂੰ
ਉਹਨਾਂ ਨੇ ਬਾਕੀ ਆਪਣੇ ਨਾਲ ਦੇ ਐਮਐਲਏ ਸਾਹਿਬਾਨਾਂ ਨੂੰ ਵੀ ਕਿਹਾ ਵੀ ਉੱਠੋ ਗਰਾ, ਚਲੋ ਬੋਲਣਗੇ ਜੀ,
ਹੂੰ ਪਰ ਹੋਰ ਤਾਂ ਕੋਈ ਬੋਲਿਆ ਨਹੀਂ। ਖਬਰਾਂ ਆ ਰਹੀਆਂ ਸੀ ਕਿ ਇੱਕ ਦੋ ਹੋਰ ਸ਼ਾਇਦ ਬੋਲਣ ਦੇ ਲਈ ਤਿਆਰ ਨੇ, ਪਰ ਹੂੰ
ਮਾੜੀ ਗੱਲ ਹੈ। ਅਗਰ ਸੱਤਰ ਬਹੱਤਰ ਸਾਲ ਦੀ ਆਜ਼ਾਦੀ ਦੇ ਵਿੱਚ ਅੱਜ ਵੀ ਆਪਾਂ ਗਲੀਆਂ ਤੇ, ਨਾਲੀਆਂ ਤੇ, ਸੜਕਾਂ ਤੇ ਰਹਿ ਜਾਂਗੇ ਜੀ, ਫਿਰ ਤਾਂ ਦੇਸ਼ ਦਾ ਭਵਿੱਖ ਬਹੁਤ ਬਹੁਤ ਮਾੜਾ ਹੈ
ਹੂੰ ਹੂੰ ਪਰ ਇਹ ਲੋਕ ਹੈਰਾਨ ਨੇ ਬਹੁਤ। ਹੁਣ ਦੇਖੋ, ਚਲੋ ਇੱਕ ਪਾਸੇ ਤਾਂ ਹੜ੍ਹਾਂ ਦੀ ਮਾਰ ਪਈ ਹੋਈ ਹੈ, ਦੂਸਰੇ ਪਾਸੇ ਇੱਕ ਐਮਐਲਏ ਬੋਲਦਾ, ਉਹ ਕਹਿ ਰਿਹਾ ਕਿ ਕ੍ਰਿਸ਼ਨ ਕੁਮਾਰ ਨੂੰ ਕਿ ਬਈ ਤੇਰੀ ਨਲਾਇਕੀ ਹੈ ਤਾਂ ਕਰਕੇ ਪੰਜਾਬ ਡੁੱਬਿਆ।
ਜੀ। ਠੀਕ ਠੀਕ ਹੈ।
ਬਜਾਏ ਇਸ ਦੇ ਕਿ ਕ੍ਰਿਸ਼ਨ ਕੁਮਾਰ ਦਾ ਚਾਰਜ ਬਦਲ ਲੈਂਦੇ ਜਾਂ ਉਹਨੂੰ ਕੁਝ ਕਿਹਾ ਜਾਂਦਾ ਕਿ ਵੀ ਨਹੀਂ ਠੀਕ ਤਰੀਕੇ ਨਾਲ ਕੰਮ ਕਰੋ, ਜਿੱਥੇ ਜ਼ਿਆਦਾ ਜ਼ਰੂਰਤ ਹੈ ਪਹਿਲਾਂ ਉੱਥੇ ਦਿਓ। ਜਿਹੜੇ ਬੰਦੇ ਨੇ ਸਰਕਾਰ ਦੇ ਨੁਮਾਇੰਦੇ ਨੇ, ਲੋਕਾਂ ਦੇ ਨੁਮਾਇੰਦੇ ਨੇ, ਮਤਲਬ ਵਿਸਲ ਬਲੋਅਰ ਸੀਗਾ ਜਿਹੜਾ, ਪੁਲਿਸ ਤੇ ਉਹਦੇ ਪਿੱਛੇ ਪੈ ਗਈ ਹੈ, ਤੇ ਇਹ ਸਾਰਾ ਕੁਝ ਤੁਹਾਨੂੰ ਸਰਕਾਰ ਦਾ ਹੀ ਕੀਤਾ ਲੱਗਦਾ।
ਦੇਖੋ ਪਹਿਲੀ ਸਰਕਾਰ ਹੋ ਗਈ, ਮੈਨੂੰ ਲੱਗਦਾ ਆਪਣੀ ਐਮਐਲਏ ਦੇ ਉੱਤੇ ਪਰਚਾ ਦਰਜ ਕਰਤਾ ਕਿਉਂਕਿ ਉਹਨੇ ਸ਼ਾਰਟ ਕਮਿੰਗਸ ਲਿਆਂਦੇ।
ਹੂੰ ਤੇ ਉਹ ਤਾਂ ਕਹਿੰਦੇ ਉਹਨਾਂ ਨੇ ਤਾਂ ਆਪਣੇ ਸਿਹਤ ਮੰਤਰੀ ਤੇ ਵੀ ਕਰਤਾ ਸੀਗਾ।
ਨਹੀਂ ਚਲੋ ਸਿਹਤ ਮੰਤਰੀ ਦੇ ਉੱਤੇ ਤਾਂ ਐਲੀਗੇਸ਼ਨ ਸੀਗੇ ਆਫ ਸਮ ਅਦਰ ਨੇਚਰ।
ਹੂੰ ਹੂੰ ਜੀ
ਇਹਨਾਂ ਨੇ ਤਾਂ ਇਹੀ ਕਿਹਾ ਕਿ ਮੈਂ ਆਹ ਮੁੱਦਾ ਰੇਜ਼ ਕਰਦਾ ਆ ਰਿਹਾ, ਹੜ੍ਹਾਂ ਨੂੰ ਇਸ ਤਰ੍ਹਾਂ ਇਸ ਤਰ੍ਹਾਂ ਆਪਾਂ ਕੰਟਰੋਲ ਕਰ ਸਕਦੇ ਸੀਗੇ, ਜਿਹੜਾ ਕਿ ਕ੍ਰਿਸ਼ਨ ਕੁਮਾਰ ਜੀ ਨਹੀਂ ਕਰ ਰਹੇ ਹੈਗੇ, ਤੇ ਉਹਨਾਂ ਤੇ ਪਰਚਾ ਦਿੱਤਾ।
ਹੂੰ ਹੂੰ ਹੂੰ
ਪਰਚਾ ਵੀ ਉਹ ਦੇਤਾ ਜਿਹੜਾ ਪਿਛਲੇ ਤਿੰਨ ਸਾਲਾਂ ਤੋਂ ਪਹਿਲਾਂ ਇਨਵੈਸਟੀਗੇਟ ਹੁੰਦਾ ਆ ਰਿਹਾ।
ਹੂੰ
ਜਾਂ ਤਾਂ ਕ੍ਰਿਸ਼ਨ ਕੁਮਾਰ ਵੱਲੋਂ ਪਰਚਾ ਦਵਾਉਂਦੇ, ਮੰਨ ਸਕਦੇ ਸੀ ਵੀ ਹਾਂਜੀ ਮੈਂ ਤਾਂ ਕੰਮ ਠੀਕ ਕਰ ਰਿਹਾ, ਮੇਰਾ ਐਮਐਲਏ ਤਾਂ ਜੀ ਗਲਤ ਕਹਿ ਰਿਹਾ।
ਜੀ ਹੂੰ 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 ਠੀਕ ਹੈ, ਬਸ ਆਖਰੀ ਮੈਂ ਤੁਹਾਡਾ ਇਹ ਪੱਖ ਇਹੀ ਜਾਣਨਾ ਚਾਹੁੰਦਾ ਕਿ ਹੁਣ ਗ੍ਰਿਫਤਾਰੀ ਦੀ ਵੇਟ ਕਰੋਗੇ ਤੁਸੀਂ ਜਾਂ ਪਹਿਲਾਂ ਕਿਸੇ ਕੋਰਟ ਦੇ ਵਿੱਚ ਤੁਸੀਂ ਜਾਓ, ਐਂਟੀਸਪੇਟਰੀ ਬੇਲ ਕੋਈ ਕੁਛ?
ਇਸ ਤਰ੍ਹਾਂ ਦਾ ਕੋਈ ਨਹੀਂ ਹੈਗਾ। ਗੁਰਪ੍ਰੀਤ ਕੌਰ ਤਾਂ ਟੂਲ ਹੈ ਜਿਹੜੀ ਕਿ ਇਸਤੇਮਾਲ ਹੋ ਗਈ ਜੀ। ਸਰ, ਐਂਟੀਸਪੇਟਰੀ ਬੇਲ ਉਦੋਂ ਫਾਈਲ ਕਰਨੀ ਹੈ ਜਦੋਂ ਉਹਨਾਂ ਦੇ ਵੱਲੋਂ ਸਾਨੂੰ ਕੋਈ ਐਕਚੁਅਲ ਪੋਜੀਸ਼ਨ ਪਤਾ ਲੱਗੂਗੀ, ਉਹਨਾਂ ਦੀ ਫੈਮਿਲੀ ਦੇ ਨਾਲ ਜਾਂ ਉਹਨਾਂ ਦੇ ਬੇਟੇ ਨਾਲ ਜੇ ਕੋਈ ਕੰਟੈਕਟ ਹੋਣਾ ਹੈ, ਜਾਂ ਉਹਨਾਂ ਦੇ ਬੰਦੇ ਆ ਕੇ ਦੱਸਣਗੇ ਵੀ ਵਾਕਈ ਹੀ ਅਰੈਸਟਡ ਹੈ ਜਾਂ ਨਹੀਂ ਅਰੈਸਟਡ, ਉਹਦੇ ਅਕੋਰਡਿੰਗਲੀ ਮੂਵ ਕਰਾਂਗੇ ਐਂਟੀਸਪੇਟਰੀ। ਅਗਰ ਅਰੈਸਟਡ ਹੈ ਫਿਰ ਪੇਸ਼ ਕਰਨਗੇ, ਫਿਰ ਰਿਮਾਂਡ ਦੀ ਸਟੇਜ ਦੇਖਾਂਗੇ।
ਪਰ ਆਖਰੀ ਇਹੀ ਹੈ ਕਿ ਤੁਹਾਨੂੰ ਕੀ ਲੱਗਦਾ ਕਿ ਇਹ ਕਿੰਨਾ ਕੁ ਸਟਰੋਂਗ ਬਣ ਜਾਊਗਾ ਕੇਸ ਜੋ ਵੀ ਬਣਾਇਆ ਜਾ ਰਿਹਾ, ਜਾਂ ਪਹਿਲਾਂ ਵਾਲਾ ਇਹ ਵਾਲਾ ਜਾਂ ਜਿਹੜਾ ਗੋਲੀ ਚਲਾਉਣ ਵਾਲਾ?
ਨਹੀਂ, ਦੇਖੋ, ਸੱਚਾਈ ਦੀ ਜਿੱਤ ਹੁੰਦੀ ਹੈ। ਤਿੰਨ ਸਾਲਾਂ ਦੇ ਵਿੱਚ ਗੁਰਪ੍ਰੀਤ ਕੌਰ ਦਾ ਬਹੁਤ ਡਾਕੂਮੈਂਟੇਸ਼ਨ ਇਸ ਤਰ੍ਹਾਂ ਜਿਹੜੇ ਸਾਬਤ ਕਰਦੇ ਹੈ ਕਿ ਉਹ ਓਪੋਨੈਂਟਸ ਦੇ ਹੱਥਾਂ 'ਚ ਖੇਡ ਰਹੀ ਹੈ ਜੀ। ਗੋਲੀ ਚਲਾਉਣ ਵਾਲੀ ਗੱਲ ਹੈ, ਉਹ ਵੀ ਮੈਟਰ ਡਿਬੇਟੇਬਲ ਹੈ, ਹਰਿਆਣੇ 'ਚ ਹੈ, ਦੇਖ ਲਾਂਗੇ ਉੱਥੇ ਪਟਿਆਲਾ ਪੁਲਿਸ ਜਾ ਕੇ ਜਾਂ ਸਰਕਾਰ ਲੜਦੀ ਹੈ ਜਾਂ ਉੱਥੇ ਉਹਨੂੰ ਕਿਵੇਂ ਅਸੀਂ ਡਿਫੈਂਡ ਕਰਨਾ ਹੈਗਾ।
ਠੀਕ ਹੈ, ਬਹੁਤ ਬਹੁਤ ਸ਼ੁਕਰੀਆ ਸੱਗੂ ਸਾਹਿਬ ਗੱਲਬਾਤ ਕਰਨ ਦੇ ਲਈ।
Thank you sir.
So advocate Simranjit Singh Saggu ਹੋਰਾਂ ਦੇ ਨਾਲ ਗੱਲਬਾਤ ਕੀਤੀ ਹੈ। ਪਠਾਣਮਾਜਰਾ ਦੇ ਵਕੀਲ ਨੇ ਇਹ, ਜਿੰਨੇ ਵੀ ਉਹਨਾਂ ਦੇ ਕੇਸ ਸੀ ਸਾਰੇ ਇਹਨਾਂ ਦੇ ਵੱਲੋਂ ਲੜੇ ਜਾ ਰਹੇ ਨੇ ਤੇ ਇਹਨਾਂ ਦਾ ਵੀ ਇਹੀ ਕਹਿਣਾ ਕਿ ਇਹ ਸਰਕਾਰ ਜਿਸ ਤਰੀਕੇ ਦੇ ਨਾਲ ਕਰ ਰਹੀ ਹੈ ਠੀਕ ਨਹੀਂ ਹੈ। ਜੇ ਇੱਕ MLA ਬੋਲਿਆ ਸੀ ਤਾਂ ਉਸ ਦੀ ਗੱਲ ਸੁਣ ਲੈਣੀ ਚਾਹੀਦੀ ਸੀ, ਕ੍ਰਿਸ਼ਨ ਕੁਮਾਰ ਦੇ ਖਿਲਾਫ ਕੋਈ ਐਕਸ਼ਨ ਲੈ ਲੈਣਾ ਚਾਹੀਦਾ ਸੀਗਾ। ਬਹੁਤ ਬਹੁਤ ਧੰਨਵਾਦ।